ਕਵੀਸ਼ਰੀ ਜਥਾ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈਆਂ ਹੋਣ ਜੀ। ਜਥੇ ਦੇ ਵੱਲੋਂ ਸਾਰੀ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਸ ਵੇਲੇ ਪੂਰੇ ਹਿੰਦੁਸਤਾਨ ਦੀ ਧਰਤੀ ਤੇ ਦੇਖਿਆ ਕਿ ਹੋਲੀਆਂ ਮਨਾਈਆਂ ਜਾਂਦੀਆਂ ਤੇ ਲੋਕ ਇੱਕ ਦੂਜੇ ਦੇ ਉੱਪਰ ਰੰਗ ਦੀ ਜਗ੍ਹਾ ਤੇ, ਇੰਨਾ ਕੁ ਹਾਲਾਤ ਮਾਹੌਲ ਵਿਗੜ ਚੁੱਕਿਆ ਸੀ ਕਿ ਇੱਕ ਦੂਜੇ ਉੱਪਰ ਰੰਗ ਦੀ ਜਗ੍ਹਾ ਤੇ ਚਿੱਕੜ ਸੁੱਟਦੇ ਸੀ। ਤੇ ਮਹਾਰਾਜ ਕਹਿੰਦੇ ਵੀ ਮੇਰਾ ਖਾਲਸਾ ਉਹ ਤਿਆਰ ਬਰ ਤਿਆਰ, ਉਹਨਾਂ ਦੇ ਸਿਰਾਂ ਤੇ ਦਮਾਲੇ, ਸ਼ਸਤਰਧਾਰੀ ਸਿੰਘ ਸੂਰਮੇ ਪੰਜਾਂ ਕਕਾਰਾਂ ਦੇ ਧਾਰਨੀ। ਤੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਵੀ ਉਹਨਾਂ ਦੇ ਉੱਪਰ, ਉਹਨਾਂ ਦੇ ਦਸਤਾਰਾਂ ਦੇ ਉੱਪਰ, ਦਾੜੇ ਸਰੂਪ ਦੇ ਉੱਪਰ ਕੋਈ ਗੰਦ ਨਾ ਸੁੱਟੇ। ਤੇ ਪਾਤਸ਼ਾਹ ਜੀ ਨੇ ਕਿਹਾ ਵੀ ਆਪਾਂ ਹੋਲੀਆਂ ਨਹੀਂ, ਆਪਾਂ ਅੱਜ ਤੋਂ ਹੋਲਾ ਮਹੱਲਾ ਕੱਢਿਆ ਕਰਨਾ। ਤੇ ਪਾਤਸ਼ਾਹ ਜੀ ਕਹਿੰਦੇ ਇਸ ਮਹੱਲੇ ਦੇ ਵਿੱਚ ਫਿਰ ਮੇਰੇ ਤਿਆਰ ਬਰ ਤਿਆਰ ਸਿੰਘ ਜਿਹੜੇ ਘੋੜਿਆਂ ਤੇ ਸਵਾਰ ਹੋ ਕੇ ਤੇ ਸਾਧ ਸੰਗਤ ਜੀ ਜਿਹੜੇ ਕਿਲਿਆਂ ਦੇ ਵਿੱਚੋਂ ਨਿਕਲ ਕੇ, ਜਿਸ ਤਰ੍ਹਾਂ ਸ਼ੇਰ ਨਿਕਲਦੇ ਆ ਕਿਲਿਆਂ ਵਿੱਚੋਂ, ਇਸ ਤਰ੍ਹਾਂ ਫਿਰ ਮਹੱਲਾ ਖੇਡਣ ਨਿਕਲਿਆ ਕਰਦੇ ਸਨ। ਸੱਚਮੁੱਚ ਸਾਧ ਸੰਗਤ ਜੀ, ਅੱਜ ਫਿਰ ਉਹ ਦਿਨ ਆ ਚੁੱਕੇ ਆ ਔਰ ਅਨੰਦਪੁਰ ਸਾਹਿਬ ਦੀ ਧਰਤੀ ਛੱਡਣ ਤੋਂ ਪਹਿਲਾਂ ਪਾਤਸ਼ਾਹ ਜੀ ਨੇ ਤਿਆਗਣ ਤੋਂ ਪਹਿਲਾਂ ਇਹੋ ਬਚਨ ਕੀਤੇ ਸਨ। ਇੱਥੇ ਫਿਰ ਹੁਕਮ ਕੀਤਾ ਵੀ ਜਦੋਂ ਹੋਲਾ ਮਹੱਲਾ ਕੱਢਿਆ ਜਾਵੇਗਾ, ਜਦੋਂ ਮੇਰੇ ਸਿੰਘ ਤਿਆਰ ਬਰ ਤਿਆਰ ਹੋਣਗੇ ਤੇ ਇਹਨਾਂ ਸੰਗਤਾਂ ਵਿੱਚ ਅਸੀਂ ਆਪ ਅਗਵਾਈ ਕਰਿਆ ਕਰਾਂਗੇ। ਅੱਜ ਵੀ ਸਾਧ ਸੰਗਤ ਜੀ ਕਲਗੀਧਰ ਪਾਤਸ਼ਾਹ ਜੀ ਇਸ ਮਹੱਲੇ ਦੀ ਅੱਜ ਫਿਰ ਆਪਣੇ ਨਾਲ ਅਗਵਾਈ ਕਰ ਰਹੇ ਨੇ। ਤੇ ਆਓ ਸਾਧ ਸੰਗਤ ਜੀ, ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ, ਬੁੱਢਾ ਦਲ ਦੇ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਮੇਰੀ ਨੌਜਵਾਨ ਵੀਰਾਂ ਨੂੰ ਬੇਨਤੀ ਆ, ਵੀਰੋ ਆਪਾਂ ਆ ਰਹੇ ਹਾਂ ਗੁਰੂ ਘਰ ਦੇ ਵਿੱਚ ਤੇ ਆਪਾਂ ਨਿਮਰਤਾ ਸਹਿਤ ਆਈਏ, ਹੁੱਲੜਬਾਜੀ ਨਾ ਕਰੀਏ, ਕਿਉਂਕਿ ਪਿਛਲੇ ਸਾਲ ਜੋ ਆਪਣੇ ਨੁਕਸਾਨ ਹੋਏ ਆ ਆਪਾਂ ਜਾਣਦੇ ਆ। ਤੇ ਵੀਰੋ ਆਪਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪਣੇ ਸਿਰ ਢੱਕ ਕੇ ਗੁਰੂ ਮਹਾਰਾਜ ਜੀ ਦੇ ਬੜੇ ਪਿਆਰ ਸਤਿਕਾਰ ਦੇ ਨਾਲ ਦਰਸ਼ਨ ਕਰਨ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।